ਸਰਦੂਲ ਨੇ ਇੱਕ ਵਾਰ ਦੱਸਿਆ ਬਈ ਛਿੰਦੇ ਦਾ ਫੋਨ ਆਇਆ ਨੂਰੀ ਨੂੰ, ਤੇ ਕੁਛ ਆਏ ਜਿਹਦੇ ਅੰਦਾਜ਼ 'ਚ ਬਈ ਆਹ ਸਰਦੂਲ ਨਾਲ ਗੱਲ ਕਰਾਈ।
ਅੱਛਾ।
ਨੂਰੀ ਭੁਲੇਖਾ ਖਾ ਗਈ ਬਈ ਸਰਦੂਲ ਛਿੰਦਾ ਬਣ ਕੇ ਗੱਲ ਕਰ ਰਿਹਾ, ਕਿਤੇ ਬਾਹਰ ਗਿਆ ਐਂ ਘਰੇ ਵੀ ਕਰ ਲੈਂਦਾ ਸੀ ਨਾ।
ਅੱਛਾ ਜੀ।
ਉਹ ਨੂਰੀ ਪੈ ਨਿਕਲੀ।
ਅੱਛਾ।
ਕਹਿੰਦੀ ਸਿੱਧਾ ਬੰਦੇ ਵਾਂਗੂ ਗੱਲ ਕਰੋ, ਹਰ ਥਾਂ 'ਤੇ ਹੀ ਐਵੇਂ ਟੀਚਰਬਾਜੀ ਜੀ ਕਰਨ ਲੱਗ ਜਾਂਦੇ ਹੋ। ਉਹ ਕੁਛ ਛਿੰਦਾ ਕਹੀ ਜਾਵੇ, ਨਹੀਂ ਮੈਂ ਛਿੰਦਾ ਹੀ ਬੋਲਦਾ, ਸਰਦੂਲ ਨਾਲ ਗੱਲ ਕਰਾਈ, ਕੋਈ ਕੰਮ ਦੀ ਗੱਲ ਕਰਨੀ ਹੈ। ਉਹ ਬਾਅਦ 'ਚ ਸਰਦੂਲ ਕਹਿੰਦਾ ਮੈਨੂੰ ਛਿੰਦੇ ਦਾ ਫੋਨ ਆਇਆ, ਯਾਰ ਨੂਰੀ ਨੂੰ ਕੀ ਹੋ ਗਿਆ? ਉਹ ਮੈਨੂੰ ਇਹ ਉਖੜੇ ਕੁਹਾੜੇ ਵਾਂਗੂ ਪੈ ਗਈ, ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ। ਕਹਿੰਦਾ ਫਿਰ ਮੈਨੂੰ ਦੱਸਿਆ ਵੀ ਐਂ ਭੁਲੇਖਾ ਪੈ ਗਿਆ ਉਹਨੂੰ ਵੀ ਮੈਂ ਛਿੰਦਾ ਬਣ ਕੇ ਗੱਲ ਕਰਦਾ। ਉਹ ਜਿੱਥੇ ਬਹਿੰਦਾ ਸੀ
ਹੂੰ।
ਤੇ ਸ਼ੂਟਿੰਗਾਂ 'ਚ ਜਦੋਂ ਅਸੀਂ ਸੱਦਦੇ ਹੁੰਦੇ ਸੀਗੇ ਜਾਂ ਰਿਕਾਰਡਿੰਗ ਵੇਲੇ, ਮਤਲਬ ਉਹਨੂੰ ਨਾ ਤਾਂ ਆਉਣ ਦੀ ਕਾਹਲੀ ਹੁੰਦੀ ਸੀ ਨਾ ਜਾਣ ਦੀ ਕਾਹਲੀ ਹੁੰਦੀ ਸੀ।
ਅੱਛਾ। ਅੱਛਾ ਜੀ। ਅੱਛਾ ਜੀ।
ਮਤਲਬ ਜੇ ਸਵੇਰੇ 10 ਵਜੇ ਸੱਦ ਲਿਆ ਤੇ ਹੋ ਸਕਦਾ ਵੀ ਉਹ 1-2 ਵਜੇ ਤਾਂ ਆ ਹੀ ਜਾਵੇ, ਤੇ ਜੇ 7-8 ਵਜੇ ਵਿਹਲਾ ਹੋ ਗਿਆ ਤੇ ਜ਼ਰੂਰੀ ਥੋੜ੍ਹਾ 7-8 ਵਜੇ ਚਲੇ ਜਾਣਾ, ਰਾਤ ਦੇ 12 ਵੀ ਵੱਜ ਸਕਦੇ ਆ।
ਹੂੰ ਹੂੰ। ਹੂੰ। ਅੱਛਾ ਜੀ।